ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਐਂਡ ਹਰਿਆਣਾ ਹਾਈ ਕੋਰਟ। ਤੇ ਅੱਜ ਦਾ ਜਿਹੜਾ ਟੌਪਿਕ ਹੈ, ਉਹ ਵੀ ਬੜਾ ਖਤਰਨਾਕ ਹੈ, ਕਮਾਲ ਹੈ। ਸਲੂਟ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਜਜਮੈਂਟਸ ਨੂੰ। ਦੋ ਹਜ਼ਾਰ ਚੌਵੀ ਦਾ ਜਿਹੜਾ ਹੈਗਾ ਇਹ ਜਜਮੈਂਟ ਹੈ ਤੇ ਇਹਦੇ ਵਿੱਚ ਕੀ ਸੀ? ਘਰ ਵਾਲੀ ਨੇ ਚਾਰ ਸੌ ਅਠਾਨਵੇਂ ਦਾ ਪਰਚਾ ਕਰਾਤਾ। ਚਲੋ, ਬ੍ਰਹਮਾਸਤਰ ਮਾਰਤਾ ਜੀ ਹਸਬੈਂਡ ਦੇ ਉੱਪਰ। ਉਹ ਵੀ ਫੈਕਟਸ ਦੇ ਆਧਾਰ ਤੇ, ਕਹਿੰਦੇ ਫਾਲਸ ਕੇਸਸ ਸੀ। ਚਲੋ, ਸਰਕਮਸਟੈਂਸ ਜੋ ਹੁੰਦੇ ਹੋਏ ਚਾਰ ਸੌ ਅਠਾਨਵੇਂ ਦੇ ਵਿੱਚ ਉਹਨੂੰ ਸਜ਼ਾ ਹੋ ਗਈ, ਘਰ ਵਾਲੇ ਨੂੰ ਸਜ਼ਾ ਕੱਟ ਲਈ। ਉਸ ਤੋਂ ਬਾਅਦ ਉਹਨਾਂ ਨੇ ਡਿਵੋਰਸ ਕੇਸ ਫਾਈਲ ਕਰਤਾ ਕਰੂਐਲਟੀ ਦੇ ਗਰਾਊਂਡ ਦੇ ਉੱਪਰ ਤੇ ਦੋ ਸਾਲ ਦੀ ਜਿਹੜੀ ਸੈਪਰੇਸ਼ਨ ਸੀ ਉਹ ਸੀ। ਤੇ ਜਿਹੜੀ ਫੈਮਿਲੀ ਕੋਰਟ ਸੀ, ਉਹਨੇ ਡਿਵੋਰਸ ਕਰਾਉਣ ਲਈ ਸ਼ਰਤ ਰੱਖਤੀ ਵੀ ਇਹਨੂੰ ਪਰਮਾਨੈਂਟ ਜਿਹੜੀ ਐਲਮਨੀ ਦਿੱਤੀ ਜਾਵੇ, ਵੀ ਕਿਉਂਕਿ ਇਹ ਤੇਰੀ ਵਾਈਫ ਹੈ, ਕਿਉਂਕਿ ਇਹ ਇੱਕ ਕੁੜੀ ਹੈ, ਜੇ ਤੈਨੇ ਡਿਵੋਰਸ ਲੈਣਾ, ਇਹਨੂੰ ਪਰਮਾਨੈਂਟ ਜਿਹੜੀ ਐਲਮਨੀ, ਜਿਹੜੀਆਂ ਕੁੜੀਆਂ ਕਹਿ ਦਿੰਦੀਆਂ ਨੇ ਵੀ ਸਾਡਾ ਪੱਚੀ ਲੱਖ ਬਣਦਾ, ਤੀਹ ਬਣਦਾ, ਪਰਮਾਨੈਂਟ ਸਾਨੂੰ ਦਿੱਤਾ ਜਾਵੇ, ਫਾਲਸ ਕੇਸ ਪਾ ਕੇ ਐ ਮਤਲਬ ਆਪਦੇ ਆਪ ਨੂੰ ਪਤਾ ਨਹੀਂ ਕੀ ਬ੍ਰਹਮਾਸਤਰ ਸਮਝ ਲੈਂਦੀਆਂ ਨੇ ਜਿਹੜੀਆਂ ਫਾਲਸ ਕੇਸ ਠੋਕਦੀਆਂ ਨੇ। ਉਸ ਤੋਂ ਬਾਅਦ ਜਦੋਂ ਨੀਚੇ ਜਿਹੜਾ ਡਿਵੋਰਸ ਕੈਂਸਲ ਹੋਇਆ, ਤਾਂ ਫਿਰ ਉੱਪਰ ਮਾਨਯੋਗ ਹਾਈ ਕੋਰਟ ਦੇ ਲਵੇ ਜਿਹੜੀ ਪਾਰਟੀ ਸੀ ਉਹ ਗਈ, ਤਾਂ ਉੱਥੇ ਜਾ ਕੇ ਸਾਰੇ ਫੈਕਟਸ ਕੰਸੀਲ ਕਰਦੇ ਹੋਏ ਹਾਈ ਕੋਰਟ ਨੇ ਜਿਹੜਾ ਹੈਗਾ ਉਹਨੂੰ ਡਿਵੋਰਸ ਵੀ ਗ੍ਰਾਂਟ ਕੀਤਾ ਹਸਬੈਂਡ ਨੂੰ ਤੇ ਜਿਹੜੀ ਉਹਦੀ ਪਰਮਾਨੈਂਟ ਐਲਮਨੀ ਬਣਦੀ ਸੀ ਵਾਈਫ ਦੀ, ਉਹਨੂੰ ਵੀ ਖਾਰਜ ਕੀਤਾ। ਤਾਂ ਉਹਦੇ ਵਿੱਚ ਇਹ ਇੱਕ ਗੱਲ ਕੀਤੀ ਗਈ ਹੈ ਵੀ ਜੇ ਘਰ ਵਾਲੀ ਆਪਦੇ ਘਰ ਵਾਲੇ ਨੂੰ ਚਾਰ ਸੌ ਅਠਾਨਵੇਂ ਦੇ ਵਿੱਚ ਕਨਵਿਕਸ਼ਨ ਕਰਵਾ ਰਹੀ ਹੈ ਨਾ, ਉਹਨੂੰ ਸਜ਼ਾ ਦਿਵਾ ਰਹੀ ਹੈ, ਤਾਂ ਉਹ ਵੀ ਇੱਕ ਤਰ੍ਹਾਂ ਦੀ ਮੈਂਟਲ ਕਰੂਐਲਟੀ ਹੋਈ ਹੈ। ਇਹ ਹਸਬੈਂਡ ਵਾਈਫ ਦੇ ਰਿਲੇਸ਼ਨ ਹੁੰਦੇ ਨੇ। ਜੇ ਆਪਾਂ ਕਹਿ ਦਈਏ ਨਾ ਵੀ ਘਰ ਵਾਲੀ ਚਾਰ ਸੌ ਅਠਾਨਵੇਂ ਦੇ ਵਿੱਚ ਉਹਨੂੰ ਸਜ਼ਾ ਕਰਾਤਾ, ਤਾਂ ਇਸ ਜਜਮੈਂਟਸ ਦੇ ਵਿੱਚ ਵੀ ਸਲੂਟ ਕਰਦੇ ਆ। ਮਾਨਯੋਗ ਐਂਡ ਹਰਿਆਣਾ ਹਾਈ ਕੋਰਟ ਨੇ ਜੋ ਇਸ ਦੇ ਵਿੱਚ ਇੱਕ ਟਿੱਪਣੀ ਕੀਤੀ ਹੈ ਨਾ ਵੀ ਜੇ ਚਾਰ ਸੌ ਅਠਾਨਵੇਂ ਦੇ ਵਿੱਚ ਵਾਈਫ ਹਸਬੈਂਡ ਨੂੰ ਸਜ਼ਾ ਕਰਾ ਰਹੀ ਹੈ ਜਾਂ ਕਨਵਿਕਸ਼ਨ ਕਰਵਾ ਰਹੀ ਹੈ, ਤਾਂ ਉਹ ਵੀ ਇੱਕ ਤਰ੍ਹਾਂ ਦੀ ਮੈਂਟਲ ਕਰੂਐਲਟੀ ਹੈ ਤੇ ਉਹਦੀ ਪਰਮਾਨੈਂਟ ਜਿਹੜੀ ਐਲੂਮਨੀ ਬਣਦੀ ਸੀ ਉਹ ਖਾਰਜ ਕੀਤੀ ਗਈ ਹੈ ਤੇ ਹਸਬੈਂਡ ਨੂੰ ਜਿਹੜਾ ਹੈਗਾ ਡਿਵੋਰਸ ਵੀ ਗ੍ਰਾਂਟ ਕੀਤਾ ਹੈ। ਸੋ ਇਸ ਜਜਮੈਂਟ ਦਾ ਹਵਾਲਾ, ਜਿਹੜੇ ਹਸਬੈਂਡ ਐਦਾਂ ਦੇ ਉਹਨੂੰ ਚਾਰ ਸੌ ਅਠਾਨਵੇਂ ਜਿਹੜਾ ਪਰਚਾ ਸੀ ਦਾਜ ਦਹੇਜ ਦਾ, ਹੁਣ ਸੈਕਸ਼ਨ ਜਿਹੜਾ ਚੇਂਜ ਹੋ ਗਿਆ, ਉਹਨਾਂ ਦੇ ਵਿੱਚ ਜਿਹੜੀ ਸਜ਼ਾ ਹੋਈ ਹੋਈ ਹੈ, ਤਾਂ ਜੇ ਉਹਨਾਂ ਨੇ ਤਲਾਕ ਲੈਣਾ ਹੈ ਜਾਂ ਤਲਾਕ ਗਰਾਊਂਡ ਉਹਨਾਂ ਦੀ ਨਹੀਂ ਬਣ ਸਕਦੀ, ਜੇ ਵਾਈਫ ਪਰਮਾਨੈਂਟ ਐਲੀਮਨੀ ਦੀ ਇੱਕ ਕਹਿ ਸਕਦੇ ਨਾ ਆਪਾਂ ਮੰਗ ਰੱਖਦੀ ਹੁੰਦੀ ਹੈ ਵੀ ਮੈਨੂੰ ਇੰਨੇ ਪੈਸੇ ਦਿੱਤੇ ਜਾਣ ਤਾਂ ਮੈਂ ਇਸ ਨੂੰ ਨਿਬੇੜਾਂਗੀ, ਜੋ ਫਾਲਸ ਕੇਸਸ ਨੇ। ਅਸਲੀ ਕੇਸਸ ਦੇ ਵਿੱਚ ਚਲੋ ਇੱਕ ਹੋਰ ਫੰਡਾ ਹੈ, ਤਾਂ ਉਹਦੇ ਵਿੱਚ ਬਾਈ ਇਹਨਾਂ ਸੈਟਲਮੈਂਟ ਨਾ ਕਰੋ। ਤੇ ਕੋਰਟਸ ਵੀ ਕਿਤੇ ਨਾ ਕਿਤੇ ਲਾਅ ਦੇ ਹਿਸਾਬ ਨਾਲ ਜੇ ਤੁਸੀਂ ਉਹਨਾਂ ਨੂੰ ਠੋਸ ਸਬੂਤ, ਐਵੀਡੈਂਸ ਦਓਗੇ, ਤਾਂ ਗੱਲ ਸੁਣੀ ਜ਼ਰੂਰ ਜਾਊਗੀ। ਇਹ ਨਹੀਂ ਹੈਗਾ ਜੇ ਉਹਨੇ ਕਹਤਾ ਪਰਮਾਨੈਂਟ ਐਲੀਮਨੀ ਦਿੱਤੀ ਜਾਵੇ ਜਾਂ ਕਹਤਾ ਵੀ ਇਹਨੇ ਮੇਰੇ ਤੇ ਅਤਿਆਚਾਰ ਕੀਤਾ ਜਾਂ ਵਿਦਆਊਟ ਐਨੀ ਐਵੀਡੈਂਸ, ਤਾਂ then it's called the mental cruelty. Thank you, share ਜ਼ਰੂਰ ਕਰਿਓ।